Babushahi time ਤੇ ਤੁਹਾਡਾ ਸਵਾਗਤ, ਮੈਂ ਹਾਂ ਬਿਕਰਮਜੀਤ ਸਿੰਘ। ਸਾਡੀ ਟੀਮ ਪਹੁੰਚੀ ਹੋਈ ਹੈ ਸੰਗਰੂਰ ਪਿੰਗਲਵਾੜਾ ਦੇ ਵਿੱਚ, ਜਿੱਥੇ ਕਿ ਮਾਨਵਤਾ ਦੀ ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਕਿਸੇ ਵੀ ਜਾਣ ਪਹਿਚਾਨ ਦੇ ਮੁਹਤਾਜ ਨਹੀਂ। ਪੂਰੀ ਦੁਨੀਆ ਦੇ ਵਿੱਚ ਭਗਤ ਪੂਰਨ ਸਿੰਘ ਨੂੰ ਜਾਣਿਆ ਜਾਂਦਾ ਹੈ ਮਾਨਵਤਾ ਦੀ ਸੇਵਾ ਦੇ ਲਈ, ਤੇ ਆਪਣਾ ਸਾਰਾ ਜੀਵਨ ਉਹਨਾਂ ਨੇ ਕੁਸ਼ਟ ਰੋਗੀਆਂ ਤੇ ਮਾਨਸਿਕ ਰੋਗੀਆਂ ਦੀ ਸੇਵਾ ਦੇ ਵਿੱਚ ਲਗਾਇਆ। ਸੋ ਅੱਜ ਬਹੁਤ ਸਾਰੀਆਂ ਜਿਹੜੀਆਂ ਬ੍ਰਾਂਚਾਂ ਨੇ, ਉਹ ਪੰਜਾਬ ਭਰ ਦੇ ਵਿੱਚ ਭਗਤ ਪੂਰਨ ਸਿੰਘ ਦੀਆਂ ਬ੍ਰਾਂਚਾਂ ਚੱਲ ਰਹੀਆਂ ਨੇ। ਉਸੇ ਹੀ ਬ੍ਰਾਂਚ ਦਾ ਇੱਕ ਅੰਗ ਜਿਹੜਾ ਉਹ ਸੰਗਰੂਰ ਦੇ ਵਿੱਚ ਚਲਾਇਆ ਜਾ ਰਿਹਾ। ਮੈਂ ਇੱਥੇ ਦੱਸਣਾ ਚਾਹੁੰਦਾ, ਪੰਜਾਬ ਭਰ ਦੇ ਡਾਟੇ ਵਿੱਚ 6 ਬ੍ਰਾਂਚਾਂ ਭਗਤ ਪੂਰਨ ਸਿੰਘ ਦੀਆਂ ਪੰਜਾਬ ਭਰ ਦੇ ਵਿੱਚ ਚੱਲ ਰਹੀਆਂ ਨੇ ਤੇ 1800 ਦੇ ਕਰੀਬ ਜਿਹੜੇ ਮਾਨਸਿਕ ਰੋਗੀ ਨੇ, ਇਹਨਾਂ ਵੱਖ-ਵੱਖ ਪਿੰਗਲਵਾੜਿਆਂ ਦੇ ਵਿੱਚ ਉਹਨਾਂ ਦੀ ਸੇਵਾ ਤੇ ਕਾਰਜ ਭਾਰ ਉਹਨਾਂ ਦਾ ਜਾਰੀ ਹੈ। ਤੇ ਰੋਜ਼ਾਨਾ ਜੇ ਖਰਚੇ ਦੀ ਗੱਲ ਕਰੀਏ ਤੇ ਔਸਤਨ 10.5 ਲੱਖ ਰੁਪਈਆ ਖਰਚਾ ਇਹਨਾਂ ਮਰੀਜ਼ਾਂ ਦੇ ਖਾਣ ਪੀਣ, ਰਿਹਾਇਸ਼ੀ ਤੇ ਆਉਂਦਾ। ਸੋ ਬੜੀ ਮਾਣ ਵਾਲੀ ਤੇ ਭਾਗਾਂ ਵਾਲੀ ਗੱਲ ਹੈ ਵੀ ਜਿੰਨਾ ਵੀ ਰੋਜ਼ਾਨਾ ਦਾ ਖਰਚਾ ਹੈ, ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਸੇਵਾ ਜਿਹੜੇ ਲੋਕ ਨੇ, ਲਗਾਤਾਰ ਜਿਹੜੀਆਂ ਬੁਕਿੰਗਾਂ ਨੇ ਉਹ ਪੰਜਾਬ ਭਰ ਦੇ ਵਿੱਚ ਚੱਲਦੀਆਂ ਨੇ। ਸੋ ਇਹ ਸੰਗਰੂਰ ਦੀ ਧਰਤੀ ਤੇ ਪਿੰਗਲਵਾੜੇ ਦੇ ਵਿੱਚ ਇੱਥੇ 200 ਦੇ 65 ਦੇ ਕਰੀਬ ਜਿਹੜੇ ਮਰੀਜ਼ ਨੇ, ਉਹਨਾਂ ਦਾ ਦੇਖਭਾਲ ਜਿਹੜਾ ਕੀਤੀ ਜਾਂਦੀ ਹੈ ਤੇ ਮਾਨਸਿਕ ਜਿਹੜੇ ਮਾਹਿਰ ਰੋਗੀ ਡਾਕਟਰ ਨੇ, ਉਹ ਵੀ ਆਉਂਦੇ ਨੇ। ਸੋ ਬਹੁਤ ਸਾਰੇ ਜਿਹੜੇ ਲਵਾਰਸ ਵਿਅਕਤੀ ਜਦੋਂ ਇੱਥੇ ਪਹੁੰਚਦੇ ਨੇ, ਲੈ ਕੇ ਆਉਂਦੇ ਨੇ, ਉਹਨਾਂ ਦੀ ਸੁੱਧ-ਬੁੱਧ ਨਹੀਂ ਹੁੰਦੀ ਤੇ ਕਈ ਵਾਰੀ 3-4 ਸਾਲ ਬਾਅਦ ਉਹਨਾਂ ਦੀ ਯਾਦਦਾਸ਼ਤ ਵਾਪਸ ਪਰਤਦੀ ਹੈ। ਕਈ ਵਾਰੀ ਉਹਨਾਂ ਨੂੰ ਆਪਣਾ ਘਰ ਯਾਦ ਆਉਂਦਾ ਹੈ ਤੇ ਜਦੋਂ ਮਰੀਜ਼ ਤੰਦਰੁਸਤ ਹੋ ਜਾਂਦਾ ਹੈ ਤਾਂ ਉਸ ਨੂੰ ਨਿੱਘੀ ਵਿਦਾਇਗੀ ਵੀ ਦਿੱਤੀ ਜਾਂਦੀ ਹੈ। ਸੋ ਮੈਂ ਦੱਸਣਾ ਚਾਹੁੰਦਾ ਵੀ 600 ਦੇ ਕਰੀਬ ਜਿਹੜੇ ਮਰੀਜ਼ ਨੇ ਇੱਥੋਂ ਪਿੰਗਲਵਾੜੇ ਵਿੱਚੋਂ ਤੰਦਰੁਸਤ ਹੋ ਕੇ ਮੁੜ ਆਪਣੇ ਘਰਾਂ ਦੀਆਂ ਖੁਸ਼ੀਆਂ ਵੱਲ ਵਾਪਸ ਪਰਤੇ ਨੇ। ਸੋ ਅੱਜ ਸਾਡੀ team Punjab School Teacher Association ਦੀ ਟੀਮ ਪਹੁੰਚੀ ਹੈ। ਸੋ ਹਰ ਵਾਰ ਪਿਛਲੇ ਕੁਝ ਲੰਬੇ ਸਮੇਂ ਤੋਂ ਸੇਵਾ, ਰਾਸ਼ਨ ਦੀ ਸੇਵਾ ਨਿਭਾ ਰਹੀ ਹੈ। ਸੋ ਅਸੀਂ ਗੱਲਬਾਤ ਕਰਾਂਗੇ ਉਸ ਟੀਮ ਦੇ ਨਾਲ, ਪਹੁੰਚੀ ਹੋਈ ਹੈ। ਮੈਂ ਕੈਮਰਾਮੈਨ ਕਹਿਣੂੰਗਾ ਵੀ ਅੱਗੇ ਆ ਜਾਣ।
ਮਲੂਕਾ ਜੀ, ਅੱਜ ਫੇਰ ਤੁਸੀਂ ਮਾਨਵਤਾ ਦੀ ਸੇਵਾ ਵੱਡਾ ਕਾਰਜ ਪਿੰਗਲਵਾੜਾ ਸੰਗਰੂਰ ਦੇ ਵਿੱਚ ਪਹੁੰਚੇ ਹੋ, ਤਾਂ ਕੀ ਸੁਨੇਹਾ ਕੀ ਹੈ ਤੇ ਕਿੱਦਾਂ ਲੱਗ ਰਿਹਾ ਤੁਹਾਨੂੰ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਅੱਗੇ ਆ ਜਾਓ।
ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਛੋਟਾ ਜਿਹਾ ਉਪਰਾਲਾ ਹਰ ਸਾਲ ਜੋ ਕਰਦੇ ਆਂਗੇ, ਲੇਕਿਨ ਮੈਂ ਇਹ ਨਹੀਂ ਕਹਿੰਦਾ ਵੀ ਸਿਰਫ ਅਸੀਂ ਕਰਦੇ ਆਂਗੇ। ਆਪਣੇ ਕੋਲੇ ਸਮਾਜ ਸੇਵਾ ਵਾਸਤੇ ਬਹੁਤ ਕੁਝ ਪਿਆ ਹੁੰਦਾ, ਆਲੇ ਦੁਆਲੇ ਸਕੂਲ ਹੁੰਦੇ ਹੈਗੇ ਜਾਂ ਗਰੀਬ ਲੋਕ ਹੁੰਦੇ ਆ, ਲੇਕਿਨ ਜਦੋਂ ਆਪਾਂ ਇਹੋ ਜਿਹੀਆਂ ਸੰਸਥਾਵਾਂ ਦੇ ਵਿੱਚ ਆਉਣੇ ਆ ਤਾਂ ਸਾਨੂੰ ਵਾਕਈ ਪਤਾ ਲੱਗਦਾ ਵੀ ਇੱਥੇ ਉਹ ਚੀਜ਼ ਵਸਦੀ ਹੈਗੀ ਜਿਹੜੀਆਂ ਅਸੀਂ ਕਦੇ ਸੋਚ ਵੀ ਨਹੀਂ ਸਕਦੇਗੇ। ਅਸੀਂ ਹਰੇਕ ਸਾਲ ਕੋਸ਼ਿਸ਼ ਕਰਦੇ ਆਂਗੇ ਵੀ ਆਪਣੇ ਵੱਲੋਂ ਸਾਰੇ ਤਿਲ ਫੁੱਲ ਇਕੱਠਾ ਕਰਕੇ ਕੋਈ ਜਿੰਨੀ ਕੁ ਸੇਵਾ ਕਰ ਸਕਦੇ ਹਾਂ, ਅਸੀਂ ਆਉਣੇ ਆ। ਸਿਰਫ ਅਸੀਂ ਨਹੀਂ, ਸਭ ਤੋਂ ਵੱਡੀ ਗੱਲ ਆਪਣੇ ਸਮਾਜ ਦੇ ਵਿੱਚ ਹੁਣ ਇਹ ਵੀ ਰੀਤ ਤੁਰ ਪਈ ਆ ਵੀ ਜੇ ਕਿਸੇ ਬੱਚੇ ਦਾ ਜਨਮ ਦਿਨ ਆ ਤਾਂ ਉਹ ਵੀ ਲੋਕ ਪਿੰਗਲਵਾੜਾ ਸਾਹਿਬ ਆ ਕੇ ਆਪਣੇ ਬੱਚੇ ਦਾ ਜਨਮ ਦਿਨ ਉਹਨਾਂ ਲੋਕਾਂ ਨਾਲ ਮਨਾਉਂਦੇ ਹੈਗੇ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਕੋਈ ਦੁੱਖ ਕਸ਼ਟ ਦਿੱਤੇ ਹੋਏ ਨੇ। ਸੋ ਸਾਡੇ ਸਾਰਿਆਂ ਵੱਲੋਂ ਤਾਂ ਇਹੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਆਈਏ ਤਾਂ ਮਿਲ ਕੇ ਅਸੀਂ ਇਹ ਸੇਵਾ ਕਾਰਜ ਵਿੱਚ ਆਪਣਾ ਯੋਗਦਾਨ ਪਾਈਏ, ਤਾਂ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਆ, ਮਾਣ ਵੀ ਮਿਲਦਾ ਗਾ ਕਿ ਇੱਥੇ ਆ ਕੇ ਸਾਨੂੰ ਮਤਲਬ ਕਿ ਉਹ ਚੀਜ਼ਾਂ, ਉਹ ਰੂਹਾਂ ਜਿਹੜੇ ਉਹਨਾਂ ਦੇ ਦਰਸ਼ਨ ਹੁੰਦੇ ਹੈਗੇ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਕੋਈ ਨਾ ਕੋਈ ਰੋਗ ਲਾਇਆ ਗਾ, ਕੋਈ ਮਾਨਸਿਕ ਤੌਰ ਤੇ ਬਿਮਾਰ ਆ, ਕੋਈ ਅਪਾਹਜ ਆ। ਔਰ ਸਭ ਤੋਂ ਵੱਡੀ ਗੱਲ ਵੀ ਧੰਨ ਆ ਇਸ ਪਿੰਗਲਵਾੜੇ ਦੇ ਨੂੰ ਚਲਾਉਣ ਵਾਲੇ ਉਹ ਸਾਰੇ ਸੇਵਾਦਾਰ, ਸਾਰੀਆਂ ਜਿਹੜੀਆਂ ਬ੍ਰਾਂਚਾਂ ਦੇ ਵਿੱਚ ਲੱਗੇ ਹੋਏ ਉਹ ਲੋਕ ਨੇ ਜਿਹੜੇ ਆਪਦੇ ਤੋਂ ਵੱਧ ਕੇ ਉਹ ਕੰਮ ਨਿਭਾ ਰਹੇ ਨੇ, ਸੇਵਾ ਕਰ ਰਹੇ ਨੇ। ਸਾਨੂੰ ਇੱਕ ਮਰੀਜ਼ ਵੀ ਜੇ ਘਰ ਦੇ ਵਿੱਚ ਹੋਵੇ ਉਹ ਵੀ ਸਾਨੂੰ ਬਹੁਤ ਔਖਾ ਸੰਭਾਲਣਾ, ਲੇਕਿਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਮਾਨਸਿਕ ਤੌਰ ਤੇ ਬਿਮਾਰ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਸੁੱਧ ਬੁੱਧ ਨਹੀਂ ਕੋਈ, ਉਹਨਾਂ ਲੋਕਾਂ ਨੂੰ ਸੰਭਾਲਣਾ ਕਿੰਨਾ ਔਖਾ ਗਾ। ਸੋ ਪ੍ਰਮਾਤਮਾ ਅਸੀਂ ਅਰਦਾਸ ਕਰਾਂਗੇ ਵੀ ਉਹਨਾਂ ਸਾਰੇ ਮੁਲਾਜ਼ਮਾਂ ਲਈ ਕਿ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਜਿਹੜੇ ਡਾਕਟਰ ਨੇ ਡਿਸਪੈਂਸਰੀ ਦੇ ਵਿੱਚ ਕੰਮ ਕਰ ਰਹੇ ਨੇ, ਇਹਨਾਂ ਨੂੰ ਟਰੀਟ ਕਰਦੇ ਨੇ, ਟਰੀਟਮੈਂਟ ਦਿੰਦੇ ਨੇ, ਪ੍ਰਮਾਤਮਾ ਉਹਨਾਂ ਦੀਆਂ ਲੰਬੀਆਂ ਉਮਰਾਂ ਬਖਸ਼ੇ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਿਲਕੁਲ ਜੀ, ਇਹ ਸਨ ਮਲੂਕਾ ਜੀ। ਮਲੂਕਾ ਨੇ ਦੱਸਿਆ ਵੀ ਕਿੱਦਾਂ ਭਾਵੇਂ ਕਿ ਨੌਕਰੀ ਪੇਸ਼ੇ 'ਚ ਹਰ ਵਿਅਕਤੀ ਨੇ ਕਿਸੇ ਜੌਬ ਤੇ ਲੱਗਣਾ ਹੁੰਦਾ ਹੈ, ਲੇਕਿਨ 80 ਦੇ ਕਰੀਬ ਦੇਖਭਾਲ ਵਾਲੇ ਜਿਹੜੇ ਮੁਲਾਜ਼ਮ ਨੇ, ਇਹ ਵੱਡੀ ਮਾਨਵਤਾ ਦੀ ਸੇਵਾ ਹੈ ਤੇ ਵੱਡੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਨੇ। ਸੋ ਹੋਰ ਵੀ ਸਾਡੇ ਨਾਲ ਨੇ, ਯੂਨੀਅਨ ਦੇ ਮੈਂਬਰ ਨੇ, ਕੈਮਰਾਮੈਨ ਕਹੂੰ ਅੱਗੇ ਆ ਜਾਣਾ। ਰਜਿੰਦਰ ਜੀ, ਅੱਜ ਪਹੁੰਚੇ ਹੋ, ਕਿੱਦਾਂ ਦੀ ਖੁਸ਼ੀ ਮਹਿਸੂਸ ਕਰ ਰਹੇ ਹੋ? ਇੱਕ ਬੜੀ ਵੱਡੀ ਮਨ ਦੀ ਤ੍ਰਿਪਤੀ, ਸੰਤੁਸ਼ਟੀ ਜੀ ਮਿਲਦੀ ਹੈ।
ਦੇਖੋ ਜੀ, ਵੈਸੇ ਤਾਂ ਇੱਥੇ ਆ ਕੇ ਸਾਰਿਆਂ ਨੂੰ ਹੀ ਮਾਨਸਿਕ ਸ਼ਾਂਤੀ ਮਿਲਦੀ ਆ, ਕਿਉਂਕਿ ਇਹ ਬਹੁਤ ਵੱਡਾ ਮਨੁੱਖਤਾ ਦਾ ਕਾਰਜ ਆ। ਅਸੀਂ ਵੀ ਸਾਰੇ ਆਪਣੀ ਯੂਨੀਅਨ ਵੱਲੋਂ ਇੱਥੇ ਹਾਜ਼ਰੀ ਲਵਾਉਣ ਆਉਂਦੇ ਹਾਂ ਹਰੇਕ ਸਾਲ। ਤਾਂ ਜਿੰਨਾ ਵੀ ਤਿਲ ਫੁੱਲ ਸਾਡੇ ਤੋਂ ਯੋਗਦਾਨ ਹੁੰਦਾ, ਸਾਨੂੰ ਪਾ ਕੇ ਇੱਥੇ ਆ ਕੇ ਮਰੀਜ਼ਾਂ ਨੂੰ ਮਿਲ ਕੇ ਬੜੀ ਮਨ ਨੂੰ ਸ਼ਾਂਤੀ ਮਿਲਦੀ ਆ, ਬੜਾ ਮਾਣ ਮਹਿਸੂਸ ਹੁੰਦਾ ਵੀ ਚਲੋ ਅਸੀਂ ਵੀ ਕੋਈ ਤਿਲ ਫੁੱਲ ਭੇਟਾ ਇੱਥੇ ਲੈ ਕੇ ਹਾਜ਼ਰ ਹੁੰਦੇ ਹਾਂ। ਤੇ ਬਾਕੀ ਸਾਡੇ ਮੈਂਬਰ ਹੋਰ ਵੀ ਹਾਜ਼ਰ ਹੋਏ ਨੇ।
ਬਿਲਕੁਲ ਜੀ, ਕੀ ਕਹਿਣਾ ਚਾਹੋਗੇ? ਭਗਤ ਪੂਰਨ ਸਿੰਘ ਜੀ ਦੀ ਵੱਡੀ ਸੇਵਾ ਸੀ, ਕੀ ਕਹਿਣਾ ਚਾਹੋਗੇ ਜੀ?
ਵੀਰ ਜੀ ਦੇਖੋ, ਇੱਥੇ ਆ ਕੇ ਬਹੁਤ ਮਨ ਖੁਸ਼ ਹੁੰਦਾ ਹੈ। ਅਜਿਹੀਆਂ ਰੂਹਾਂ ਦੇ ਦਰਸ਼ਨ ਹੁੰਦੇ ਨੇ ਜਿਨ੍ਹਾਂ ਨੂੰ ਮਤਲਬ ਆਪਾਂ ਕਦੇ ਦੇਖ ਵੀ ਨਹੀਂ ਸਕਦੇ। ਠੀਕ ਹੈ ਨਾ? ਹਰ ਪ੍ਰਕਾਰ ਦਾ ਜਿਹੜਾ ਇੱਥੇ ਸਹੂਲਤ ਹੈਗੀ, ਉਹ ਜਿਹੜੀ ਕਮੇਟੀ ਚਲਾ ਰਹੀ ਹੈ, ਬਹੁਤ ਵਧੀਆ ਢੰਗ ਨਾਲ ਚਲਾ ਰਹੀ ਹੈਗੀ। ਸਾਡਾ ਮਨ ਪੂਰਾ ਖੁਸ਼ ਹੈ।
ਬਿਲਕੁਲ ਜੀ, ਹੋਰ ਵੀ ਨੇ ਸਾਡੇ ਨਾਲ ਜੀ। ਕਿੱਦਾਂ ਲੱਗਿਆ ਜੀ ਤੁਹਾਨੂੰ ਇੱਥੇ ਆ ਕੇ ਅੱਜ? ਬੜੀ ਵੱਡੀ ਮਾਨਵਤਾ ਦੀ ਸੇਵਾ ਤੇ ਆਪਾਂ ਇੱਥੇ ਪਹੁੰਚੇ ਹਾਂ।
ਇੱਥੇ ਆ ਕੇ ਤਾਂ ਸਰ ਆਪਾਂ ਰੋਜ਼ਾਨਾ ਜ਼ਿੰਦਗੀ ਦੇ ਕੰਮ ਤਾਂ ਬਹੁਤ ਕਰਦੇ ਹਾਂ, ਮਤਲਬ ਮਰੀਜ਼ ਵੀ ਬਹੁਤ ਨੇ ਇੱਥੇ, ਪਰ ਸਭ ਤੋਂ ਵੱਡੀ ਗੱਲ ਹੈ ਵੀ ਇੱਥੇ ਛੋਟੇ ਬੱਚੇ ਨੇ ਮਤਲਬ ਜਿਨ੍ਹਾਂ ਵਾਸਤੇ ਆਪਾਂ ਫਿਰਦੇ ਆਂਗੇ, ਸਾਰੀ ਉਮਰ ਹੀ ਆਪਣੀ ਕਮਾਈ ਲਈ ਲੰਘ ਜਾਂਦੀ ਹੈ, ਪਰ ਉਹ ਛੋਟੇ ਛੋਟੇ ਬੱਚਿਆਂ ਨੂੰ ਵੀ ਇੱਥੇ ਛੱਡ ਜਾਂਦੇ ਨੇ। ਮਤਲਬ ਉਹਨਾਂ ਨੂੰ ਦੇਖ ਕੇ ਤਾਂ ਮਨ ਇੱਕ ਕਿਸਮ ਨਾਲ ਬਹੁਤ ਉਦਾਸ ਹੁੰਦਾ ਹੈ।
ਤੁਸੀਂ ਵੀ ਇੱਕ ਮਾਂ ਹੋ ਤਾਂ ਕੀ ਸੁਨੇਹਾ ਕੀ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਵੀ ਘੱਟੋ ਘੱਟ ਉਹ ਵਿਚਾਰ ਚਰਚਾ ਕਰਨ ਆਪਣੇ ਬੱਚਿਆਂ ਨੂੰ ਛੱਡਣ ਤੋਂ ਪਹਿਲਾਂ?
ਸਰ, ਇਹ ਸਭ ਤੋਂ ਮਤਲਬ ਜਿਵੇਂ ਕਹਦੀਏ ਪਹਿਲੀ ਗੱਲ ਤਾਂ ਇਹੀ ਹੈ ਵੀ ਜਿਹੜੀ ਇੱਕ ਮਾਂ ਹੈ, ਉਹਦੇ ਲਈ ਤਾਂ ਬਹੁਤ ਵੱਡਾ ਜਿਗਰਾ ਚਾਹੀਦਾ ਇਹ ਚੀਜ਼ ਲਈ। ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਰਹੀ ਹੋਣੀ ਆ ਜਿਨ੍ਹਾਂ ਨੇ ਬੱਚੇ ਛੱਡੇ। ਪਰ ਮੇਰੀ ਇਹੀ ਦੁਆ ਹੈ ਵੀ ਕੋਈ ਵੀ ਕੁਛ ਵੀ ਕਿਸੇ ਬੱਚੇ ਨੂੰ ਵੀ ਛੱਡਣ ਤੋਂ ਪਹਿਲਾਂ ਵੀ ਮਤਲਬ ਆਪਣੇ ਅੰਦਰ ਆਤਮਾ ਤੱਕ ਝਾਕ ਕੇ ਬੱਚੇ ਨੂੰ ਨਾ ਛੱਡੋ। ਜੇ ਕਿਸੇ ਦੀ ਕੋਈ ਇੰਨੀ ਵੀ ਮਜਬੂਰੀ ਹੈ ਵੀ ਬੱਚਾ ਛੱਡਣਾ ਪੈਂਦਾ, ਤਾਂ ਉਸ ਟਾਈਮ ਜੇ ਆਪਾਂ ਛੱਡਦੇ ਹਾਂ ਤਾਂ ਉਸ ਤੋਂ ਬਾਅਦ ਵਿੱਚ ਦੀ ਉਹਦੇ ਨਾਲ ਆਪਣਾ ਸੰਪਰਕ ਹੈ ਜਿਹੜਾ ਉਹ ਜਾਰੀ ਰੱਖਣਾ ਚਾਹੀਦਾ।
ਬਿਲਕੁਲ ਜੀ, ਬਹੁਤ ਸੋਹਣਾ ਸੁਨੇਹਾ ਦਿੱਤਾ ਛੋਟੇ ਬੱਚਿਆਂ ਬਾਰੇ। ਲਵਾਰਸ ਕਈ ਵਾਰੀ ਬੱਚੇ ਇੱਥੇ ਲੋਕ ਛੱਡ ਜਾਂਦੇ ਨੇ, ਅਸਮਰਥ ਹੁੰਦੇ ਨੇ। ਸੋ ਹੋਰ ਵੀ ਨੇ ਸਾਡੇ ਨਾਲ। ਹਾਂਜੀ, ਕੀ ਕਹਿਣਾ ਚਾਹੋਗੇ ਭੈਣ ਜੀ, ਅੱਜ ਪਹੁੰਚੇ ਹੋ ਤੁਸੀਂ ਇੱਥੇ ਐਸੋਸੀਏਸ਼ਨ ਵੱਲੋਂ?
ਅਸੀਂ ਆਪਣੇ ਆਪ ਨੂੰ ਭਾਗਾਂ ਵਾਲਾ ਹੀ ਸਮਝ ਰਹੇ ਹਾਂ ਵੀ ਅਸੀਂ ਇਸ ਸੰਸਥਾ ਦੇ ਵਿੱਚ ਸਾਨੂੰ ਆਉਣ ਦਾ ਮੌਕਾ ਮਿਲਿਆ, ਇਹੋ ਜਿਹੀਆਂ ਰੂਹਾਂ ਨੂੰ ਸਾਨੂੰ ਮਿਲਣ ਦਾ ਮੌਕਾ ਮਿਲਿਆ ਵੀ ਇਹ ਭਾਗਾਂ ਵਾਲੀ ਸੰਸਥਾ ਨੇ, ਇੱਥੇ ਦੇ ਸੇਵਾਦਾਰ ਜਿਹੜੇ ਹਰ ਟਾਈਮ ਇੱਥੇ ਸੇਵਾ ਕਰਦੇ ਨੇਗੇ ਇਹੋ ਜਿਹਿਆਂ ਦੀ, ਜਿਨ੍ਹਾਂ ਦੇ ਮਤਲਬ ਬੇਸਹਾਰਾ ਦਾ ਸਹਾਰਾ ਬਣਦੇ ਨੇ। ਲੋਕ ਇਹਨਾਂ ਨੂੰ ਛੱਡ ਜਾਂਦੇ ਨੇ ਹਨਾ, ਇਹੋ ਜਿਹੇ ਹਾਲਾਤ 'ਚ ਜਿੱਥੇ ਇਹਨਾਂ ਨੂੰ ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ, ਉਸ ਵਕਤ ਦੇ ਵਿੱਚ ਇੱਥੇ ਇਹਨਾਂ ਨੂੰ ਛੱਡ ਕੇ ਜਾਂਦੇ ਨੇ। ਤਾਂ ਕਹਿੰਦੇ ਅਸਲੀ ਜਿਹੜੀ ਸੇਵਾ ਹੈ, ਮਨੁੱਖਤਾ ਦੀ ਸੇਵਾ ਜਿਹੜੀ, ਉਹੀ ਸੇਵਾ ਅਸਲੀ ਸੱਚੀ ਸੇਵਾ ਇਹੀ ਹੈ ਜੋ ਇਹ ਕਰਦੇ ਨੇ। ਅਸੀਂ ਤਾਂ ਬਸ ਇੱਕ ਸਮੇਂ ਚੋਂ ਕੱਢ ਕੇ ਥੋੜੇ ਟਾਈਮ ਲਈ ਇੱਥੇ ਆ ਸਕੇ ਆਂਗੇ। ਪਰਮਾਤਮਾ ਨੇ ਚਲੋ ਸਾਡੀ ਐਸੋਸੀਏਸ਼ਨ ਨੂੰ ਇਹ ਸੁਭਾਗ ਬਖਸ਼ਿਆ ਕਿ ਅਸੀਂ ਇੱਥੇ ਆ ਸਕੇ, ਇਹਨਾਂ ਦੇ ਦਰਸ਼ਨ ਕਰ ਸਕੇ।
ਬਿਲਕੁਲ ਜੀ, ਬਹੁਤ ਹੀ ਸੋਹਣੀ ਜਿਹੜੀ ਬਿਲਡਿੰਗ ਇੱਥੇ ਬਣਾਈ ਹੋਈ ਹੈ। ਇੱਥੇ ਹੀ ਬਸ ਨਹੀਂ, ਬਲਕਿ ਇੱਕ ਖੇਤੀ ਜਿਹੜਾ ਛੋਟਾ ਜਿਹਾ ਪ੍ਰੋਜੈਕਟ ਵੀ ਲਾਇਆ ਹੋਇਆ ਹੈ, ਜਿਹਦੇ ਵਿੱਚ ਪਸ਼ੂ ਪਾਲੇ ਹੋਏ ਨੇ, ਜਿਹੜਾ ਦੁੱਧ ਹੈ, ਚਾਹੇ ਮੈਂ ਗੱਲ ਕਰਾਂ ਕਾਸਤ ਦੀ, ਸਬਜ਼ੀਆਂ ਦੀ। ਸੋ ਬਹੁਤ ਸਾਰੇ ਜਿਹੜੇ ਵਿਅਕਤੀ ਨੇ, ਜਿਹੜੇ ਲੋਕ ਨੇ ਇੱਥੇ ਨਹੀਂ, NRI ਜਿਹੜੇ ਲੋਕ ਨੇ, ਕਈ ਵਾਰੀ ਤਾਂ ਇਹੋ ਜਿਹੇ ਲੋਕ ਵੀ ਨੇ ਜੋ ਗੁਪਤ ਦਾਨ ਵੀ ਭੇਜਦੇ ਨੇ ਆਪਣਾ ਨਾਂ ਲਿਖਵਾਉਣ ਤੋਂ ਵੀ। ਸੋ ਤਸਵੀਰਾਂ ਨੇ ਤੁਸੀਂ ਵੇਖ ਰਹੇ ਹੋ ਪਿੰਗਲਵਾੜਾ ਦੇ ਵਿੱਚ ਫਿਜ਼ੀਓਥੈਰੇਪੀ ਦਾ ਵੀ ਇੱਕ ਸੈਂਟਰ ਬਹੁਤ ਹੀ ਆਧੁਨਿਕ ਤਕਨੀਕ ਦੀ ਬਿਲਡਿੰਗ ਦੇ ਨਾਲ ਬਣਾਇਆ ਗਿਆ, ਜਿੱਥੇ ਫਿਜ਼ੀਓਥੈਰੇਪੀ ਦੇ ਨਾਲ ਨਾਲ ਵੱਖ-ਵੱਖ ਜਿਹੜੀਆਂ ਸਰੀਰਕ ਕਿਰਿਆਵਾਂ ਇਹਨਾਂ ਮਰੀਜ਼ਾਂ ਦੀ ਸਿਹਤ ਦੀ ਤੰਦਰੁਸਤੀ ਲਈ ਲੋੜੀਂਦੀਆਂ ਨੇ, ਡਾਕਟਰ ਵੱਲੋਂ ਰਿਕਮੈਂਡ ਕੀਤੀਆਂ ਜਾਂਦੀਆਂ ਨੇ, ਦੱਸੀ ਜਾਂਦੀਆਂ ਨੇ। ਤੁਸੀਂ ਵੇਖ ਰਹੇ ਹੋ ਵੀ ਇਹ ਜਿਹੜੇ ਮਾਨਸਿਕ ਰੋਗੀ ਨੇ ਕਿੱਦਾਂ ਆਪਣੀਆਂ ਆਪਣੀਆਂ ਜਿਹੜੀਆਂ ਕਸਰਤਾਂ, ਐਕਸਰਸਾਈਜ਼, ਜਿਵੇਂ ਆਮ ਇੱਕ ਤੰਦਰੁਸਤ ਵਿਅਕਤੀ ਸਵੇਰੇ ਸੈਰ ਲਈ ਨਿਕਲਦਾ, ਇੱਦਾਂ ਹੀ ਇਹ ਵੀ ਇਹਨਾਂ ਨੂੰ ਵੀ ਜਿਹੜੀਆਂ ਸਹੂਲਤਾਂ ਨੇ ਪ੍ਰੋਵਾਈਡ ਕੀਤੀਆਂ ਗਈਆਂ ਨੇ। ਸੋ ਮਾਹਿਰ ਜਿਹੜੇ ਡਾਕਟਰ ਨੇ, ਮਾਨਸਿਕ ਰੋਗੀ ਮਾਹਿਰ ਡਾਕਟਰ ਨੇ, ਉਹਨਾਂ ਦੇ ਮੁਤਾਬਕ ਇਹਨਾਂ ਐਕਸਰਸਾਈਜ਼ਾਂ ਦਾ ਪ੍ਰਭਾਵ ਸਿੱਧਾ ਇਹਨਾਂ ਦੀ ਮਰੀਜ਼ਾਂ ਦੀ ਤੰਦਰੁਸਤੀ ਦੇ ਉੱਪਰ ਪੈਂਦਾ ਹੈ ਤੇ ਜਿਹੜੇ ਮਰੀਜ਼ ਨੇ ਰੋਜ਼ਾਨਾ ਜਿੱਥੇ ਤੰਦਰੁਸਤ ਰਹਿੰਦੇ ਨੇ, ਉੱਥੇ ਹੀ ਮਰੀਜ਼ ਠੀਕ ਹੋ ਕੇ ਇਸੇ ਹੀ ਪਿੰਗਲਵਾੜੇ ਦੀ ਸੇਵਾ ਲਈ ਵੀ ਜ਼ਿੰਮੇਵਾਰੀ ਵੀ ਨਿਭਾਉਂਦੇ ਨੇ।
ਹਾਂਜੀ ਹਾਂਜੀ।
ਧਾਰਮਿਕ ਰੀਤਾਂ ਰਿਵਾਜਾਂ, ਉਹਨਾਂ ਦਾ ਸੰਸਕਾਰ
ਹਾਂਜੀ ਹਾਂ, ਉਦਾਂ ਹੀ ਇਸੇ ਤਰ੍ਹਾਂ ਸਾਰੀਆਂ ਉਸੇ ਤਰ੍ਹਾਂ ਕਰਦੇ ਆ ਜੀ।
ਕੀਤੀ ਜਾਂਦੀਆਂ ਨੇ।
ਹਾਂਜੀ ਹਾਂ, ਉਸੇ ਤਰ੍ਹਾਂ ਕਰਦੇ ਆ ਅਸੀਂ। ਸੰਸਕਾਰ ਕਰਿਆ ਜਾਂਦਾ ਜੀ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ, ਉਭਾੜ ਰੋਡ ਤੇ ਆ ਸ਼ਿਵਪੁਰੀ ਸ਼ਮਸ਼ਾਨ ਘਾਟ। ਉਸ ਤਰ੍ਹਾਂ ਇਹਨਾਂ ਦੇ ਆਪਾਂ ਫੁੱਲ ਪਾ ਕੇ ਆਉਂਦੇ ਆ ਕੀਰਤਪੁਰ ਸਾਹਿਬ, ਭੋਗ ਵੀ ਉਸ ਤਰ੍ਹਾਂ ਹੀ ਪਾਉਂਦੇ ਆ ਜੀ, ਉਸ ਤਰ੍ਹਾਂ ਕਰਦੇ ਆ।
ਕਰਦੇ ਨੇ, ਕਿਉਂਕਿ ਮਾਨਵਤਾ ਦੀ ਸੇਵਾ ਵਿੱਚ ਸਭ ਤੋਂ ਵੱਡੀ ਜਿਹੜੀ ਸੇਵਾ ਹੈ। ਸੋ ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ, ਸਾਰੀ ਯੂਨੀਅਨ ਨੇ ਵੀ, ਜਿਹੜੇ ਇਸ ਨੂੰ ਸੰਭਾਲ ਰਹੇ ਨੇ ਪਰਮਾਤਮਾ ਉਹਨਾਂ ਨੂੰ ਤੰਦਰੁਸਤ ਰੱਖੇ। ਬਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਸੰਗਰੂਰ ਤੋਂ।